ਕਿਹਾ ਜਾਂਦਾ ਹੈ ਕਿ BikramSinghMajithia ਕਦੇ ਵੀ ਆਪਣੇ ਵਰਕਰਾਂ ਦਾ ਹੱਥ ਨਹੀਂ ਛੱਡਦੇ। ਬੇਸ਼ੱਕ ਪਿਛਲੇ ਲੰਮੇ ਸਮੇਂ ਤੋਂ Bikram Singh Majithia ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਏ ਨੇ, ਉਹਨਾਂ ਦੇ ਉੱਪਰ ਸੰਗੀਨ ਆਰੋਪ ਲੱਗੇ ਨੇ, ਬੇਸ਼ੱਕ ਡਰੱਗ ਦਾ ਹੋਵੇ ਜਾਂ ਫਿਰ ਲੋੜ ਤੋਂ ਵੱਧ ਆਮਦਨੀ ਦਾ ਹੋਵੇ। ਮਹਿਜ ਅਕਾਲੀ ਦਲ ਦੇ ਕੋਲ ਇੱਕੋ ਹੀ ਹਲਕਾ ਬਚਿਆ ਸੀਗਾ, ਕਿਉਂਕਿ ਦਾਖਾ ਹਲਕਾ ਦੇ ਜਿਹੜੇ ਉਮੀਦਵਾਰ ਨੇਗੇ ਇਆਲੀ ਸਾਹਿਬ, ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਨੇ ਇੱਕ ਆਪਣਾ ਅਲੱਗਾ ਅਕਾਲੀ ਦਲ ਬਣਾ ਲਿਆ ਜਾਂ ਇੱਕ ਅਲੱਗਾ ਆਪਣਾ ਰਾਹ ਚੁਣਿਆ। ਜੀ ਦੋਸਤੋ, ਮੈਂ ਮਨਜਿੰਦਰ ਮਾਖਾ ਦਾ ਪੰਜਾਬੀ ਨਿਊਜ਼ਪੇਪਰ ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਚੋਣਾਂ ਦੇ ਮੱਦੇਨਜ਼ਰ ਅਸੀਂ ਪੰਜਾਬ ਦੀਆਂ 117 ਦੀਆਂ 17 ਵਿਧਾਨ ਸਭਾ ਸੀਟਾਂ ਦੇ ਇਤਿਹਾਸ, ਮੌਜੂਦਾ ਹਾਲਾਤ ਤੇ ਆਉਣ ਵਾਲੇ ਹਾਲਾਤਾਂ ਦੇ ਬਾਰੇ ਹਰ ਇੱਕ ਹਲਕੇ ਦਾ ਵਿਸ਼ਲੇਸ਼ਣ ਕਰਦੇ ਹਾਂ। ਅੱਜ ਮਾਝੇ ਦਾ ਉਹ ਹਲਕਾ ਜਿਹੜਾ ਮਾਝੇ ਦੀ ਪੂਰੀ ਸਿਆਸਤ ਨੂੰ ਪ੍ਰਭਾਵਿਤ ਕਰਦਾ ਹੈ, ਜਿਸ ਦੇ ਇਰਦ ਗਿਰਦ ਮਾਝੇ ਦੀ ਸਿਆਸਤ ਪਿਛਲੇ ਲੰਮੇ ਸਮੇਂ ਤੋਂ ਘੁੰਮਦੀ ਆ ਰਹੀ ਹੈ। ਅਕਾਲੀ ਦਲ ਦਾ ਉਹ ਕਦਾਵਰ ਲੀਡਰ ਜਿਸ ਨੇ ਮਾਝੇ ਦੀ ਸਿਆਸਤ ਨੂੰ ਆਪਣੇ ਹਲਕੇ ਦੀ ਸਿਆਸਤ ਦੇ ਨਾਲ ਇਸ ਕਦਰ ਪ੍ਰਭਾਵਿਤ ਕੀਤਾ ਕਿ ਪੂਰੇ ਦਾ ਪੂਰਾ ਮਾਝਾ ਬਿਕਰਮਜੀਤ ਸਿੰਘ ਮਜੀਠੀਏ ਦੇ ਹਲਕੇ ਮਜੀਠੇ ਦੇ ਉੱਪਰ ਨਜ਼ਰ ਰੱਖਦਾ ਹੈ। ਸਿਰਫ ਮਾਝਾ ਨਹੀਂ, ਪੰਜਾਬ ਦਾ ਹਰ ਇੱਕ ਹਲਕਾ ਬਿਕਰਮ ਸਿੰਘ ਮਜੀਠੀਏ ਦੀ ਸਿਆਸਤ ਤੋਂ ਪ੍ਰਭਾਵਿਤ ਹੁੰਦਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ Bikram Singh Majithia ਕਦੇ ਵੀ ਆਪਣੇ ਵਰਕਰਾਂ ਦਾ ਹੱਥ ਨਹੀਂ ਛੱਡਦੇ। ਬੇਸ਼ੱਕ ਪਿਛਲੇ ਲੰਮੇ ਸਮੇਂ ਤੋਂ Bikram Singh Majithia ਵਿਵਾਦਾਂ ਦੇ ਵਿੱਚ ਘਿਰਦੇ ਨਜ਼ਰ ਆਏ ਨੇ, ਉਹਨਾਂ ਦੇ ਉੱਪਰ ਸੰਗੀਨ ਆਰੋਪ ਲੱਗੇ ਨੇ, ਬੇਸ਼ੱਕ ਡਰੱਗ ਦਾ ਹੋਵੇ ਜਾਂ ਫਿਰ ਲੋੜ ਤੋਂ ਵੱਧ ਆਮਦਨੀ ਦਾ ਹੋਵੇ। ਅੱਜ ਉਹਨਾਂ ਦੇ ਹਲਕੇ ਮਜੀਠੇ ਬਾਰੇ ਗੱਲ ਕਰਦੇ ਹਾਂ। Majitha ਹਲਕਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਮੌਜੂਦ ਹੈ, ਬਾਰਡਰ ਏਰੀਆ ਹੈਗਾ, ਜਨਰਲ ਇਹ ਹਲਕਾ ਗਾ, ਇਸ ਨੂੰ 13 ਨੰਬਰ ਦੇ ਤੌਰ 'ਤੇ ਜਾਣਿਆ ਜਾਂਦਾ ਹੈ। ਪਹਿਲੀ ਵਾਰ ਇੱਥੇ 1957 ਦੇ ਵਿੱਚ ਵੋਟਾਂ ਪਈਆਂ ਅਤੇ ਇਸ ਵਕਤ ਇੱਥੇ ਲਗਭਗ 2022 ਦੀਆਂ ਚੋਣਾਂ ਦੇ ਮੁਤਾਬਕ 1,67,775 ਵੋਟਰ ਮੌਜੂਦ ਨੇ, ਜਿਨ੍ਹਾਂ ਨੇ ਲਾਸਟ ਸਮੇਂ ਵੋਟ ਪਾਈ ਅਤੇ ਪੰਜਾਬ ਸਰਕਾਰ ਨੂੰ ਚੁਣਨ ਦੇ ਵਿੱਚ ਮਦਦ ਕੀਤੀ। ਮਹਿਜ ਅਕਾਲੀ ਦਲ ਦੇ ਕੋਲ ਇੱਕੋ ਹੀ ਹਲਕਾ ਬਚਿਆ ਸੀਗਾ, ਕਿਉਂਕਿ ਦਾਖਾ ਹਲਕਾ ਦੇ ਜਿਹੜੇ ਉਮੀਦਵਾਰ ਨੇਗੇ ਇਆਲੀ ਸਾਹਿਬ, ਉਹ ਅਕਾਲੀ ਦਲ ਨੂੰ ਅਲਵਿਦਾ ਕਹਿ ਗਏ ਨੇ। ਉਹਨਾਂ ਨੇ ਇੱਕ ਆਪਣਾ ਅਲੱਗਾ ਅਕਾਲੀ ਦਲ ਬਣਾ ਲਿਆ ਜਾਂ ਇੱਕ ਅਲੱਗਾ ਆਪਣਾ ਰਾਹ ਚੁਣ ਲਿਆ ਗਾ। ਇੱਥੋਂ ਬੀਬਾ ਗਨੀਵ ਕੌਰ ਲਗਭਗ 27-28 ਹਜ਼ਾਰ ਵੋਟ ਦੇ ਨਾਲ ਜਿੱਤ ਕੇ ਉਹਨਾਂ ਨੇ ਅਕਾਲੀ ਦਲ ਦੀ ਝੋਲੀ ਦੇ ਵਿੱਚ ਇਹ ਸੀਟ ਪਾਈ ਹੈਗੀ। ਜਦੋਂ ਕਿ 2022 ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ ਬਲਵਿੰਦਰ ਸਿੰਘ ਭੂੰਦੜ, ਸੁਖਬੀਰ ਸਿੰਘ ਬਾਦਲ, ਚਰਨਜੀਤ ਚੰਨੀ, ਜਿੰਨੇ ਵੀ ਵੱਡੇ ਸਿਆਸਤੀ ਧੁਰੰਧਰ ਸੀ, ਉਹ ਸਭ ਢਹਿ ਢੇਰੀ ਹੋ ਗਏ ਸੀ। ਪਰ ਅਕਾਲੀ ਦਲ ਦੇ ਇਹ ਹਲਕੇ ਦੇ ਉੱਪਰ ਇਸ ਤਰ੍ਹਾਂ ਦਾ ਜਾਦੂ ਆ Bikram SinghMajithia ਦਾ ਕਿ ਉਹ 30,000 ਵੋਟ ਦੇ ਨਾਲ ਆਪਣੀ ਪਤਨੀ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਰਹੇ। ਬੇਸ਼ੱਕ ਉਹ ਆਪ ਅੰਮ੍ਰਿਤਸਰ ਸੀਟ ਤੋਂ ਹਾਰ ਗਏ ਸੀਗੇ। ਲਗਾਤਾਰ 2007 ਤੋਂ ਬਾਅਦ ਇਹ Bikram SinghMajithia ਦੇ ਪਰਿਵਾਰ ਦੀ ਸੀਟ ਰਹੀ ਹੈਗੀ। ਇੱਥੋਂ 2007, 12, 17 ਅਤੇ ਇਹਨਾਂ ਤਿੰਨਾਂ ਵਾਰੀ Bikram SinghMajithia ਜਿੱਤੇ। 22 ਦੇ ਵਿੱਚ ਗਨੀਵ ਕੌਰ ਜਿੱਤੀ। ਉਸ ਤੋਂ ਪਹਿਲਾਂ 96 ਦੇ ਵਿੱਚ ਵੀ Majithia ਦੇ ਪਰਿਵਾਰ ਦੇ ਵਿੱਚੋਂ ਹੀ ਇਹ ਸੀਟ ਜਿੱਤੀ। ਯਾਨੀ ਕਿ ਇਹ ਕੁੱਲ ਮਿਲਾ ਕੇ ਜਿਹੜੀ ਸੀਟ ਹੈ, ਅਕਾਲੀ ਦਲ ਦਾ ਗੜ੍ਹ ਮੰਨੀ ਜਾਂਦੀ ਹੈ, ਅਕਾਲੀ ਦਲ ਦੀ ਸੀਟ ਇਹ ਮੰਨੀ ਜਾਂਦੀ ਹੈਗੀ। ਗਨੀਵ ਕੌਰ ਨੂੰ ਉਸ ਵਕਤ 57,027 ਵੋਟਾਂ ਪਈਆਂ ਸੀ। ਲਾਲੀ Majithia, ਜਿਹੜੇ ਇਹਨਾਂ ਦੇ ਹੀ ਪਰਿਵਾਰ ਦੇ ਵਿੱਚੋਂ, ਚਾਚੇ ਤਾਇਆਂ ਦੇ ਵਿੱਚੋਂ, ਉਹਨਾਂ ਨੂੰ 26,000 ਵੋਟ ਪਈ ਸੀ। ਉਹ ਇੱਥੇ ਆਮ ਆਦਮੀ ਪਾਰਟੀ ਵੱਲੋਂ ਖੜ੍ਹੇ ਹੋਏ ਸੀ। ਜੇ ਅਸੀਂ Bikram SinghMajithia ਦੀ ਸਿਆਸਤ ਦੇ ਬਾਰੇ ਗੱਲ ਕਰੀਏ ਤਾਂ Bikram SinghMajithia ਬੇਬਾਕੀ ਦੇ ਨਾਲ ਬੋਲਣ ਵਾਲਾ ਲੀਡਰ ਹੈ। ਬੇਸ਼ੱਕ ਅੱਡ ਅੱਡ ਸਮੇਂ 'ਤੇ ਉਹਨਾਂ ਦੇ ਉੱਪਰ ਡਰੱਗ ਨੂੰ ਲੈ ਕੇ ਜਾਂ ਫਿਰ ਮਨੀ ਲਾਂਡਰਿੰਗ ਨੂੰ ਲੈ ਕੇ ਬਹੁਤ ਵੱਡੇ ਸੰਗੀਨ ਆਰੋਪ ਲੱਗਦੇ ਰਹੇ ਨੇਗੇ। ਆਮ ਆਦਮੀ ਪਾਰਟੀ ਦੇ ਜਿਹੜੇ ਸੁਪਰੀਮੋ ਨੇ ਕੇਜਰੀਵਾਲ, ਉਹਨਾਂ ਦੇ ਨਾਲ ਉਹਨਾਂ ਦੇ ਸਿੰਗ ਫਸਦੇ ਰਹੇ ਨੇਗੇ। ਇੱਕ ਦੌਰ ਐਸਾ ਵੀ ਆਇਆ ਜਦੋਂ ਕੇਜਰੀਵਾਲ ਦੇ ਉੱਪਰ ਉਹਨਾਂ ਨੇ ਮਾਣਹਾਨੀ ਦਾ ਮੁਕੱਦਮਾ ਕੀਤਾ ਅਤੇ ਕੇਜਰੀਵਾਲ ਨੂੰ ਅੰਮ੍ਰਿਤਸਰ ਦੀ ਅਦਾਲਤ ਦੇ ਵਿੱਚ ਆ ਕੇ Bikram SinghMajithia ਤੋਂ ਉਸ ਕੇਸ ਦੇ ਵਿੱਚ ਮਾਫੀ ਮੰਗਣੀ ਪਈ ਅਤੇ ਉਸ ਤੋਂ ਬਾਅਦ Bikram SinghMajithia ਲਗਾਤਾਰ ਆਮ ਆਦਮੀ ਪਾਰਟੀ ਦੀ ਨਜ਼ਰ ਦੇ ਵਿੱਚ ਰੋੜਾ ਬਣ ਕੇ ਖੜਕਦੇ ਨੇ, ਅਟਕਦੇ ਨੇ। ਇਸੇ ਲਈ ਉਹਨਾਂ ਨੂੰ ਵਾਰੀ-ਵਾਰੀ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਜਾਂਦਾ। ਪਰ ਪਿਛਲੇ ਦਿਨਾਂ ਦਾ ਜਿਹੜਾ ਘਟਨਾਕ੍ਰਮ ਹੋਇਆ, ਜਦੋਂ Bikram SinghMajithia ਹੁਣ ਨਾਭੇ ਜੇਲ੍ਹ ਦੇ ਵਿੱਚੋਂ ਰਿਹਾ ਹੋ ਕੇ ਜ਼ਮਾਨਤ 'ਤੇ ਬਾਹਰ ਆਏ ਨੇ, ਉਸ ਤੋਂ ਪਹਿਲਾਂ ਜਿਹੜਾ ਡੇਰਾ ਬਿਆਸ ਵੱਲੋਂ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਅੱਜ ਤੱਕ ਡੇਰਾ ਬਿਆਸ ਨੇ ਕੋਈ ਵੀ ਪੋਲੀਟੀਕਲ ਸਟੇਟਮੈਂਟ ਨਹੀਂ ਸੀ ਦਿੱਤੀ, ਪਰ ਪਹਿਲੀ ਵਾਰੀ ਗੁਰਿੰਦਰ ਸਿੰਘ ਢਿੱਲੋਂ, ਜਿਹੜੇ ਡੇਰਾ ਬਿਆਸ ਦੇ ਮੁਖੀ ਦੇ ਵਜੋਂ ਜਾਣੇ ਜਾਂਦੇ ਨੇ, ਬੇਸ਼ੱਕ ਉਹਨਾਂ ਨੇ ਹੁਣ ਆਪਣੇ ਸੁਪੁੱਤਰ ਨੂੰ ਗੱਦੀ ਦੇ ਦਿੱਤੀ ਆ, ਪਰ ਡੇਰਾ ਬਿਆਸ ਦਾ ਸਾਰਾ ਸਿਸਟਮ ਗੁਰਿੰਦਰ ਸਿੰਘ ਢਿੱਲੋਂ ਦੇ ਇਰਦ ਗਿਰਦ ਘੁੰਮਦਾ। ਉਹਨਾਂ ਨੇ Bikram SinghMajithia ਨੂੰ ਲੈ ਕੇ ਬਹੁਤ ਬੇਬਾਕੀ ਦੇ ਨਾਲ ਕਿਹਾ ਕਿ ਜਿਹੜੇ Bikram SinghMajithia ਦੇ ਉੱਪਰ ਚਾਰਜ ਲੱਗੇ ਨੇ, ਜਿਹੜਾ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਬੇਬੁਨਿਆਦ ਇਲਜ਼ਾਮ ਨੇ। Bikram SinghMajithia ਉਹਨਾਂ ਦੇ ਦੋਸਤ ਨੇ, ਉਹਨਾਂ ਦੇ ਰਿਸ਼ਤੇਦਾਰ ਨੇ ਅਤੇ ਉਹ ਬਿਲਕੁਲ ਬੇਕਸੂਰ ਨੇਗੇ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਡੇਰਾਵਾਦ ਦੀ ਜਿਹੜੀ ਸਿਆਸਤ ਆ, ਉਸਨੇ ਬੜੇ ਵੱਡੇ ਪੱਧਰ 'ਤੇ ਜਿਹੜੇ ਪੋਲੀਟੀਕਲ ਇੰਟਲੈਕਚੁਅਲਸ ਨੇ ਉਹਨਾਂ ਦਾ ਧਿਆਨ ਖਿੱਚਿਆ ਕਿ ਕਿਤੇ ਗੁਰਿੰਦਰ ਸਿੰਘ ਢਿੱਲੋਂ ਦੇ ਥਰੂ ਅਕਾਲੀ ਦਲ ਅਤੇ ਬੀਜੇਪੀ ਦਾ ਸਮਝੌਤਾ ਤਾਂ ਨਹੀਂ ਹੋਣ ਲੱਗਿਆ। ਜਿਸ ਤਰ੍ਹਾਂ ਗੁਰਿੰਦਰ ਸਿੰਘ ਢਿੱਲੋਂ ਹੋਰੀ Majithia ਪਰਿਵਾਰ ਦੇ ਨੇੜੇ ਨੇ, ਬਹੁਤ ਸਾਰੀਆਂ ਕਿਆਸਰਾਈਆਂ ਲਾਈਆਂ ਜਾਂਦੀਆਂ ਨੇਗੀਆਂ ਕਿ Bikram SinghMajithia ਅਤੇ ਗੁਰਿੰਦਰ ਸਿੰਘ ਢਿੱਲੋਂ ਹੋਰਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਦੇ ਉਹਦੇ ਨਾਲ ਬੀਜੇਪੀ ਅਤੇ ਅਕਾਲੀ ਦਲ ਦਾ ਸਮਝੌਤਾ ਹੋ ਸਕਦਾ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੋਊਗੀ। ਅਗਲੇ ਹਲਕਿਆਂ ਬਾਰੇ ਗੱਲ ਕਰਨ ਦੇ ਲਈ ਤੁਸੀਂ ਸਾਡੇ ਨਾਲ ਜੁੜੇ, ਸਾਡੇ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।